ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ। ਮਹਾਰਾਜ ਨੂੰ ਰੋਜ਼ ਬੇਨਤੀ ਕਰਦੇ, ਮਹਾਰਾਜ ਤੁਸੀਂ ਸਾਡੇ ਮਾਤਾ ਪਿਤਾ ਹੋ, ਅਸੀਂ ਤੁਹਾਡੇ ਬਾਲਕ ਹਾਂ, ਬੱਚੇ ਹਾਂ। ਮਹਾਰਾਜ ਦੀ ਬਾਣੀ ਕਹਿੰਦੀ, ਸ਼ਲੋਕ ਮਹਲਾ ਨਾਵਾਂ ਜਦੋਂ ਪਾਠ ਕਰਦੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਕਿ ਤਿੰਨ ਅਵਸਥਾਵਾਂ ਜਾਣੋ, ਕਿ ਇੱਕ ਬਾਲਕ ਵਾਲੀ ਅਵਸਥਾ, ਇੱਕ ਫਿਰ ਜਵਾਨੀ ਵਾਲੀ ਤੇ ਇੱਕ ਬੁਢੇਪੇ ਵਾਲੀ। ਤੇ ਮਹਾਰਾਜ ਇੱਥੇ ਕੀ ਕਹਿ ਰਹੇ ਨੇ? ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਕਿ ਛੋਟੇ ਬੱਚੇ ਕਹਿ ਕੇ ਕਹਿ ਰਹੇ ਨੇ, ਜਵਾਨ ਬੱਚੇ ਨਹੀਂ ਕਹਿ ਰਹੇ, ਛੋਟੇ ਬੱਚੇ ਕਹਿ ਰਹੇ ਨੇ। ਬਾਲ ਜਵਾਨੀ ਔਰ ਬਿਰਧ ਫੁਨ, ਤਿੰਨ ਅਵਸਥਾ ਦੱਸੀਆਂ ਨਾ, ਬਾਲਕ ਅਲੱਗ, ਜਵਾਨੀ ਅਲੱਗ ਔਰ ਬੁਢੇਪਾ ਅਲੱਗ। ਮਹਾਰਾਜ ਕਹਿੰਦੇ ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਇੱਕ ਵਾਰੀ ਨਹੀਂ, ਬਾਣੀ ਵਿੱਚ ਕਈ ਵਾਰੀ, ਰਾਮਈਆ ਹੋ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ। ਮਹਾਰਾਜ ਮੈਂ ਤੁਹਾਡਾ ਛੋਟਾ ਬੱਚਾ ਵਾਂ, ਮੇਰੇ ਅਵਗੁਣ ਕਿਉਂ ਨਹੀਂ ਨਾਸ ਕਰਦੇ ਆਪ, ਜੋ ਮੇਰੇ ਵਿੱਚ ਅਵਗੁਣ ਨੇ। ਮਹਾਰਾਜ ਕਹਿੰਦੇ ਬਾਣੀ ਵਿੱਚ, ਹਮ ਹਰ ਕੇ ਬਾਲਕ, ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਮਹਾਰਾਜ ਬਾਰ-ਬਾਰ ਸਾਨੂੰ ਚੇਤੇ ਕਰਵਾਉਂਦੇ ਕਿ ਅਸੀਂ ਬਾਲਕ ਹਾਂ, ਅਸੀਂ ਬੱਚੇ ਹਾਂ। ਬੱਚੇ ਬਾਰ-ਬਾਰ ਮਹਾਰਾਜ ਕਿਉਂ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਜਦੋਂ ਕਿੰਨੀ ਵਾਰੀ ਅਸੀਂ ਪੜ੍ਹਦੇ ਹਾਂ ਸ਼ਬਦ ਕਿ ਬਾਰਕ ਵਾਂਗੀ ਹੋ ਸਭ ਕਿਛ ਮੰਗਾ। ਮੈਂ ਛੋਟੇ ਬੱਚੇ ਦੀ ਤਰ੍ਹਾਂ ਮਹਾਰਾਜ ਆਪ ਜੀ ਪਾਸੋਂ ਸਭ ਕੁਝ ਮੰਗਦੀ ਹਾਂ। ਬਾਰਕ ਵਾਂਗੀ ਹੋ ਸਭ ਕਿਛ ਮੰਗਾ, ਦੇਂਦੇ ਤੋਟ ਨਾ ਆਵੇ ਹਰ ਰੰਗਾ। ਮਹਾਰਾਜ ਆਪ ਜੀ ਦੇ ਭੰਡਾਰਿਆਂ ਵਿੱਚੋਂ, ਰੰਗਾਂ ਵਿੱਚੋਂ ਮੈਨੂੰ ਦਿੰਦੇ ਕੋਈ ਤੋਟ ਨਹੀਂ ਪੈਂਦੀ। ਮੈਂ ਤੇ ਬਾਰਕ ਬੱਚੇ ਆਕਣ। ਜਿਵੇਂ ਬੱਚੇ ਦਾ ਸੁਭਾਅ ਹੁੰਦਾ ਸਭ ਕੁਝ ਹੀ ਮੰਗਦਾ, ਜੋ ਚੀਜ਼ ਵੇਖ ਲੈਂਦਾ ਉਹੀ ਉਹ ਮਾਂ-ਬਾਪ ਪਾਸੋਂ ਮੰਗਣ ਲੱਗ ਜਾਂਦਾ ਹੈ। ਬਾਰਕ ਵਾਂਗੀ ਹੋ ਸਭ ਕਿਛ ਮੰਗਾ, ਹਮ ਬਾਰਕ ਤੁਮਰੇ ਧਾਰੇ, ਨਿਮਕ ਨਿਮਕ ਤੁਮ ਹੀ ਪ੍ਰਤਪਾਲੋ, ਬਾਰਕ ਤੁਮਰੇ। ਅਸੀਂ ਮਹਾਰਾਜ ਤੁਹਾਡੇ ਬਾਲਕ ਹਾਂ, ਤੁਹਾਡੇ ਬੱਚੇ ਹਾਂ, ਨਿਮਖ ਨਿਮਖ ਵਿੱਚ ਮਹਾਰਾਜ ਆਪ ਜੀ ਸਾਡੀ ਪਾਲਣਾ ਕਰ ਰਹੇ ਹੋ, ਆਪ ਜੀ ਸਾਨੂੰ ਸਜਾ ਰਹੇ ਹੋ, ਸਵਾਰ ਰਹੇ ਹੋ। ਬਾਲਕਾਂ ਵਿੱਚ ਐਸੇ ਕੀ ਗੁਣ ਹੁੰਦੇ ਨੇ ਵਿਸ਼ੇਸ਼ ਕਿ ਮਹਾਰਾਜ ਬਾਰ-ਬਾਰ ਸਾਨੂੰ ਚੇਤੇ ਕਰਾਉਂਦੇ ਕਿ ਅਸੀਂ ਬੱਚੇ ਹਾਂ। ਬੱਚੇ ਨੂੰ ਜੈਸੀ ਮੱਤ ਦੋ ਨਾ, ਵੈਸਾ ਹੀ ਕੰਮ ਕਰਨ ਲੱਗ ਜਾਂਦਾ ਹੈ। ਆਪ ਜੀ ਨੇ ਜਦ ਜੈਸੀ ਬੱਚੇ ਨੂੰ ਗੱਲ ਸਮਝਾਤੀ ਏ, ਉਹ ਐਸਾ ਹੀ ਕਾਰਜ ਕਰੇਗਾ। ਉਹ ਆਪਣੀ ਨਹੀਂ ਦੱਸਦਾ ਕਿ ਵੀ ਮੇਰੀ ਵਿਚਾਰ ਐ ਵੇ। ਅੱਗੋਂ ਦੀ ਹੋ ਕੇ ਤੁਹਾਨੂੰ ਆਪਣੀ ਵਿਚਾਰ ਨਹੀਂ ਦੱਸਦਾ, ਮੇਰੀ ਵਿਚਾਰ ਹੈ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ, ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਇਸ ਤਰ੍ਹਾਂ ਕਿਉਂ ਨਹੀਂ ਕਰ ਰਹੇ। ਬੱਚੇ ਨੂੰ ਜਿਵੇਂ ਸਮਝਾ ਦੋ, ਉਵੇਂ ਹੀ ਕੰਮ ਕਰਦਾ ਹੈ, ਆਪਣੀ ਮੱਤ ਨਹੀਂ ਕਹਿੰਦਾ। ਫਿਰ ਬੱਚੇ ਵਿੱਚ ਕਿਸੇ ਗੱਲ ਦਾ ਅਭਿਮਾਨ ਨਹੀਂ ਹੈ। ਬੱਚੇ ਨੂੰ ਆਪਣੇ ਅਣਜਾਣਪਨ ਦਾ ਵੀ, ਕਿਸੇ ਵੀ ਗੱਲ ਦਾ ਜਿਹੜਾ ਹੈ ਨਾ ਮਾਣ ਨਹੀਂ ਹੈ। ਉਹਨੂੰ ਪਿਆਰ ਕਰ ਲੋ, ਡਾਂਟ ਦੋ, ਜੋ ਮਰਜ਼ੀ ਕਰ ਲੋ, ਫਿਰ ਵੀ ਤੁਹਾਡੇ 'ਚ ਲਿਪਟਦਾ ਹੈ। ਜਦੋਂ ਤੁਸੀਂ ਡਾਂਟਿਆ ਹੋਏਗਾ ਛੋਟੇ ਹੁੰਦੇ ਆਪਣੇ ਬੱਚੇ ਨੂੰ, ਡਾਂਟ ਖਾਂਦਾ ਖਾਂਦਾ, ਰੋਂਦਾ ਰੋਂਦਾ ਵੀ ਝੋਲੀ ਵਿੱਚ ਹੀ ਆਉਣ ਦੀ ਕੋਸ਼ਿਸ਼ ਕਰਦਾ ਕਿ ਮੈਨੂੰ ਪਕੜ ਲੈ, ਮੈਨੂੰ ਪਿਆਰ ਕਰ ਲੋ। ਬੱਚੇ ਐਸੇ ਹੁੰਦੇ ਨੇ ਮਹਾਰਾਜ, ਬੱਚਿਆਂ ਵਾਂਗਣ ਕਹਿੰਦੇ। ਜਿਹੜੇ ਬੱਚੇ ਨੂੰ ਮਹਾਰਾਜ ਅਗਰ ਝਿੜਕ ਕੇ ਵੀ ਉਪਦੇਸ਼ ਦੇ ਰਹੇ ਨੇ, ਚਾਹੇ ਮਿੱਠਾ ਉਪਦੇਸ਼ ਦੇ ਰਹੇ ਨੇ, ਚਾਹੇ ਉਹਨੂੰ ਨਵਾ ਰਹੇ ਨੇ, ਉਹਦੇ ਪਾਪਾਂ ਦੀ ਮੈਲ ਧੋ ਰਹੇ ਨੇ, ਪਰ ਬੱਚਾ ਜਿਹੜਾ ਮਾਂ ਦੀ ਗੋਦੀ 'ਚ ਹੀ ਲਿਪਟਦਾ। ਜਦੋਂ ਨਵਾਉਂਦੇ ਸੀ ਛੋਟੇ ਬੱਚਿਆਂ ਨੂੰ ਆਪਣੇ, ਉਹ ਰੋਂਦੇ ਸੀ, ਰੋਂਦੇ ਰੋਂਦੇ ਵੀ ਸਾਡੇ ਹੀ ਹੱਥ ਪੈਰ ਜ਼ੋਰ ਜ਼ੋਰ ਦੀ ਪਕੜਦੇ ਸੀ, ਸਾਡੀ ਝੋਲੀ 'ਚ ਹੀ ਲਿਪਟਦੇ ਸੀ, ਕਦੀ ਸਾਡੇ ਤੋਂ ਵੱਖਰਾ ਨਹੀਂ। ਜੇ ਕੋਈ ਸ਼ੈ ਮੰਗਦੇ ਵੀ ਸੀ ਨਾ ਕਿਤੇ, ਕੋਈ ਸਾਹਮਣੇ ਮਾਸੀ ਵੱਲ ਛੱਡ ਆਓ, ਭੂਆ ਵੱਲ ਛੱਡ ਆਓ, 2 ਮਿੰਟ ਖਿਡੌਣਾ ਦੇ ਕੇ ਪਰਚਾਣਗੇ, ਦੋ ਘੜੀਆਂ, ਚਾਰ ਘੜੀਆਂ, ਅਖੀਰੀ ਐਨਾ ਚੀਕ ਚਿਹਾੜਾ ਪਾ ਦੇਣਗੇ, ਮਾਂ ਮੈਨੂੰ ਚਾਹੀਦੀ ਚਾਹੀਦੀ ਹੈ। ਐਵੇਂ ਮਹਾਰਾਜ ਕਹਿੰਦੇ ਬੱਚਿਆਂ ਵਾਂਗਣ ਜੇ ਮਾਇਆ ਦੇ ਵਿੱਚ ਪਰਚ ਵੀ ਗਏ, ਪਰ ਫਿਰ ਰੋ ਪੈਂਦੇ ਜ਼ੋਰ ਦੀ ਕਿ ਸਾਨੂੰ ਤਾਂ ਮਾਂ ਚਾਹੀਦੀ ਚਾਹੀਦੀ ਹੈ, ਸਾਨੂੰ ਆਪਣੇ ਪਿਤਾ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਇੱਕੋ ਪਿਤਾ ਦੇ ਬੱਚੇ ਆ ਮਹਾਰਾਜ ਕਹਿੰਦੇ। ਫਿਰ ਆਪਣਾ ਪਿਤਾ, ਆਪਣੀ ਮਾਂ ਸਾਨੂੰ ਚਾਹੀਦੀ ਚਾਹੀਦੀ ਹੈ, ਅਸੀਂ ਮਾਇਆ ਵਿੱਚ ਜ਼ਿਆਦਾ ਦੇਰ ਪਰਚ ਕੇ ਨਾ ਰਹੀਏ। ਮਹਾਰਾਜ ਚੇਤੇ ਕਰਾਂਦੇ ਨਾ, ਜ਼ਿਆਦਾ ਦੇਰ ਜਿਵੇਂ ਬੱਚਿਆਂ ਨੂੰ ਨਹੀਂ ਪਰਚਾਇਆ ਜਾ ਸਕਦਾ, ਇੰਨੀ ਜ਼ੋਰ ਦੀ ਰੋਂਦੇ ਨੇ ਕਿ ਜਿਹਦੇ ਪਾਸ ਵੀ ਬੱਚਾ ਹੋਏ, ਜਿਹਨੇ ਪਰਚਾਣ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਵੀ ਡਰ ਜਾਂਦਾ, ਉਹ ਵੀ ਕਹਿੰਦਾ ਮਾਂ ਨੂੰ, ਉਹਦੀ ਮਾਂ ਨੂੰ ਕਹਿੰਦਾ ਲੈ ਤੂੰ ਫੜ ਪਈ ਹੈ ਤੇ ਮੇਰੇ ਕੋਲੋਂ ਨਹੀਂ ਹੈ ਤਾਂ ਇੰਨੀ ਜ਼ੋਰ ਦੀ। ਜਦੋਂ ਜਿਹੜੇ ਅਸੀਂ ਜਦੋਂ ਬੱਚੇ ਦੇ ਰੂਪ ਵਿੱਚ ਜ਼ੋਰ ਦੀ ਮਹਾਰਾਜ ਨੂੰ ਕੀਰਤਨ ਰੂਪ ਵਿੱਚ ਜਾਂ ਆਪਣੇ ਮਨ ਦੀਆਂ ਭਾਵਨਾਵਾਂ ਨਾਲ ਜ਼ੋਰ ਦੀ ਆਵਾਜ਼ਾਂ ਮਾਰਦੇ ਆ ਨਾ, ਤੇ ਜਿਹੜਾ ਪੰਜ ਦੂਤਾਂ ਨੇ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਫੜਿਆ ਹੁੰਦਾ ਹੈ, ਸਾਨੂੰ ਵਿਸ਼ੇ ਵਿਕਾਰਾਂ ਵਿੱਚ ਖਿੱਚ ਖਿੱਚ ਕੇ ਲੈ ਕੇ ਜਾ ਰਹੇ ਹੁੰਦੇ ਨੇ, ਇਹ ਵੀ ਡਰ ਜਾਂਦੇ ਨੇ ਜਦੋਂ ਸਾਡਾ ਚੀਕ ਚਿਹਾੜਾ ਸੁਣਦੇ ਨੇ ਨਾ। ਜਦੋਂ ਅਸੀਂ ਮਹਾਰਾਜ ਨੂੰ ਪੁਕਾਰ ਕਰਦੇ ਹਾਂ, ਤਾਰ ਲੈ ਤਾਰ ਲੈ ਬਾਪ ਬੀਠਲਾ, ਜਦੋਂ ਮਹਾਰਾਜ ਨੂੰ ਕਹਿੰਦਾ ਮੋਕੋ ਬਾਹਾਂ ਦੇ ਬਾਹਾਂ ਦੇ ਬਾਪ ਬੀਠਲਾ, ਜਦੋਂ ਅਸੀਂ ਮਹਾਰਾਜ ਨੂੰ ਆਵਾਜ਼ਾਂ ਮਾਰਦੇ ਹਾਂ, ਇਹ ਦੂਤ ਵੀ ਜਿਹੜੇ ਨੇ ਡਰ ਜਾਂਦੇ ਨੇ, ਜੇ ਹੁਣ ਰੱਬ ਨੇ ਇਹਦੀ ਸੁਣ ਲਿੱਤੀ, ਇਹਦੇ ਵੱਲ ਵੇਖ ਲਿੱਤਾ ਤੇ ਸਾਡੀ ਕੀ ਔਕਾਤ ਹੈ।
ਅਕਾਲ ਪੁਰਖ ਸਾਡਾ ਪਿਤਾ, ਸਾਡੇ ਮਾਂ ਜਿਹੜੇ ਨੇ ਚਾਨਣ ਨੇ, ਚਾਨਣ ਨੇ ਕਦੀ ਹਨੇਰੇ ਨੂੰ ਨਹੀਂ ਵੇਖਿਆ, ਚਾਨਣ ਨੇ ਕਦੀ ਹਨੇਰੇ ਨੂੰ ਨਹੀਂ ਵੇਖਿਆ। ਉਹ ਸੁੱਖਾਂ ਦੇ ਖਜ਼ਾਨੇ ਨੇ, ਉਹਨਾਂ ਨੇ ਕਦੀ ਦੁੱਖ ਨੂੰ ਨਹੀਂ ਵੇਖਿਆ। ਉਹ ਸਦਾ ਹੀ ਨਿਰੋਗ ਨੇ, ਸਦਾ ਹੀ ਸਵਸਥ ਨੇ, ਉਹਨਾਂ ਨੇ ਕਦੀ ਬਿਮਾਰੀ ਨੂੰ ਨਹੀਂ ਵੇਖਿਆ। ਵੀ ਸੂਰਜ ਨੇ ਜਦੋਂ ਕੰਪਲੇਂਟ ਹੋਈ ਨਾ ਪ੍ਰਮਾਤਮਾ ਦੇ ਦਰ ਤੇ, ਕਹਿੰਦੇ ਹਨੇਰਾ ਕਹਿੰਦਾ ਮੈਨੂੰ ਟਿਕਣ ਹੀ ਨਹੀਂ ਦਿੰਦਾ, ਤੇ ਸੂਰਜ ਨੂੰ ਬੁਲਾਇਆ ਗਿਆ ਤੇ ਸੂਰਜ ਕਹਿੰਦਾ ਮੈਂ ਤੇ ਕਦੀ ਵੇਖਿਆ ਹੀ ਨਹੀਂ, ਉਹਨੂੰ ਬੁਲਾਓ ਤੇ ਸਹੀ, ਹਨੇਰਾ ਹੈ ਕਿਹੜਾ? ਸੂਰਜ ਕਹਿੰਦਾ ਮੈਂ ਤੇ ਕਦੀ ਵੇਖਿਆ ਹੀ ਨਹੀਂ। ਪਰਮਾਤਮਾ ਪ੍ਰਕਾਸ਼ ਰੂਪ ਹੈ, ਉਹਨਾਂ ਨੇ ਕਦੀ ਅੰਧਕਾਰ ਨੂੰ, ਹਨੇਰੇ ਨੂੰ, ਦੁੱਖਾਂ ਨੂੰ, ਤਕਲੀਫਾਂ ਨੂੰ, ਬਿਮਾਰੀਆਂ ਨੂੰ ਕਦੀ ਵੇਖਿਆ ਹੀ ਨਹੀਂ, ਪਾਪਾਂ ਨੂੰ। ਉਹ ਸਦਾ ਹੀ ਬਖਸ਼ਿੰਦ ਨੇ, ਉਹਨਾਂ ਨੇ ਕਦੀ ਐਵੇਂ ਦੀਆਂ ਗੱਲਾਂ ਜਿਹੜੀਆਂ ਸਾਡੇ ਪਾਸ ਨੇ ਅਵਗੁਣ, ਉਹਨਾਂ ਨੂੰ ਵੇਖਿਆ ਹੀ ਨਹੀਂ। ਜਿੱਥੇ ਉਹਨਾਂ ਦੀ ਨਜ਼ਰ ਹੋ ਗਈ, ਪ੍ਰਕਾਸ਼ ਹੋ ਗਿਆ, ਉੱਥੇ ਇਹ ਜਿਹੜੀਆਂ ਚੀਜ਼ਾਂ ਨੇ ਠਹਿਰ ਹੀ ਨਹੀਂ ਸਕਦੀਆਂ। ਜੋਤ ਅੰਦਰ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਪਰ ਜੋਤ ਹੈ, ਸਾਨੂੰ ਕਿਉਂ ਨਹੀਂ ਮਹਿਸੂਸ ਹੋ ਰਹੀ? ਅਗਲੀ ਪੰਕਤੀ ਮਹਾਰਾਜ ਕਹਿੰਦੇ ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ ਜਿਹੜੀ ਹੈ ਉਹ ਜੋਤ ਪ੍ਰਗਟ ਹੋਣੀ ਹੈ। ਮਹਾਰਾਜ ਸਿੱਖਿਆ ਕੀ ਦੇ ਰਹੇ ਨੇ? ਬੱਚਿਆਂ ਵਾਕਣ ਰਹੋ। ਜਿਵੇਂ ਮਹਾਰਾਜ ਕਹਿੰਦੇ ਮਾਤਾ ਪਿਤਾ ਬੱਚਿਆਂ ਨੂੰ ਆਗਿਆ ਕਰਦੇ ਨੇ, ਉਵੇਂ ਹੀ ਬੱਚੇ ਮੰਨ ਲੈਂਦੇ ਨੇ, ਆਪਣੀ ਮੱਤ ਨਹੀਂ ਦੱਸਦੇ, ਆਪਣੇ ਵਿਚਾਰ ਨਹੀਂ ਅੱਗੋਂ ਕਰਦੇ, ਵੀ ਮਨ ਮਤ ਨਹੀਂ ਕਰਦੇ, ਜੋ ਗੁਰਮਤਿ ਕਹਿਤਾ ਉਵੇਂ ਹੀ ਹੋਣਾ। ਬੱਚੇ ਨੂੰ ਸਿਰਫ ਮਾਂ ਪਿਓ ਚਾਹੀਦੇ ਨੇ, ਹੋਰ ਚੀਜ਼ਾਂ ਉਹਨੂੰ ਥੋੜ੍ਹੀ ਦੇਰ ਵਾਸਤੇ ਪਰਚਾ ਸਕਦੀਆਂ ਨੇ, ਪਰ ਅਖੀਰੀ ਉਹਨੂੰ ਮਾਂ ਪਿਓ ਹੀ ਚਾਹੀਦੇ ਨੇ। ਬੱਚਾ ਕਿਵੇਂ ਦਾ ਹੋਏ ਵੀ ਜਿਹਨੂੰ ਤੁਸੀਂ ਪਿਆਰ ਕਰੋ ਤਾਂ ਵੀ ਤੁਹਾਡੇ ਵਿੱਚ ਆਏ, ਮਾਂ ਨੂੰ ਹੀ ਜੱਫੀ ਪਾਏ, ਜੇ ਡਾਂਟ ਦੋ ਤੇ ਰੋ ਕੇ ਵੀ ਮਾਂ ਵੱਲ ਵੇਖੇ ਕਿ ਮੈਨੂੰ ਘੁੱਟ ਕੇ ਜੱਫੀ ਪਾ ਲੈ, ਉਹ ਵਾਲਾ ਬੱਚਾ। ਜੇ ਸਾਡੇ ਪੁੰਨਾਂ ਦਾ ਹਿਸਾਬ ਕਿਤਾਬ ਚੱਲ ਰਿਹਾ, ਅਸੀਂ ਸੁਖੀ ਹਾਂ, ਤਾਂ ਵੀ ਅਸੀਂ ਮਹਾਰਾਜ ਵੱਲ ਵੇਖ ਰਹੇ ਹਾਂ। ਜੇ ਪਾਪਾਂ ਦਾ ਹਿਸਾਬ ਕਿਤਾਬ ਚੱਲ ਰਿਹਾ, ਪਾਪ ਅੱਗੇ ਆਏ ਹੋਏ ਨੇ, ਤਾਂ ਵੀ ਮਹਾਰਾਜ ਵੱਲ ਹੀ ਵੇਖ ਰਹੇ ਹਾਂ ਕਿ ਦੇਣ ਵਾਲੇ ਸਬਰ ਉਹੀ ਨੇ। ਜੇ ਚੋਟ ਲੱਗੀ ਹੋਏ ਪੈਰ ਵਿੱਚ, ਮਾਂ ਜਿਹੜੀ ਚੁੱਕ ਕੇ ਸਾਰਾ ਰਸਤਾ ਪਾਰ ਕਰਾ ਸਕਦੀ ਹੈ। ਚੋਟ ਵੀ ਲੱਗੀ ਹੈ ਪਰ ਮਾਂ ਗੋਦੀ ਵਿੱਚ ਚੁੱਕ ਕੇ ਸਾਰਾ ਰਸਤਾ ਵੀ ਪਾਰ ਕਰਾ ਸਕਦੀ ਹੈ। ਸਾਡੇ ਪਿਤਾ ਵੀ ਐਸੇ ਨੇ, ਜੇ ਪਾਪਾਂ ਦੀ ਚੋਟ ਲੱਗੀ ਹੈ ਤੇ ਅਵਗੁਣਾਂ ਦੀ ਚੋਟ ਲੱਗੀ ਹੈ, ਮਹਾਰਾਜ ਆਪਣੀ ਗੋਦੀ ਵਿੱਚ ਚੁੱਕ ਕੇ ਸਾਰਾ ਰਸਤਾ ਪਾਰ ਕਰਾ ਸਕਦੇ ਨੇ। ਫਿਰ ਇਹ ਵਾਲੀ ਮਾਂ ਤੇ ਚੋਟ ਠੀਕ ਨਹੀਂ ਕਰ ਸਕਦੀ। ਇਹ ਮਾਂ ਐਸੀ ਹੈ ਜਿਹੜੀ ਚੋਟ ਠੀਕ ਵੀ ਕਰ ਸਕਦੀ ਹੈ। ਤਾਂ ਹੀ ਤਾਂ ਕਬੀਰ ਜੀ ਕਹਿ ਰਹੇ ਨੇ, ਰਾਮਈਆ ਹੋਂ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਇਹ ਤੇ ਭੰਨ ਸਕਦੀ ਹੈ ਸਾਰੇ ਅਵਗੁਣਾਂ ਨੂੰ, ਸਾਰੇ ਪਾਪਾਂ ਨੂੰ, ਸਾਰੀਆਂ ਚੋਟਾਂ ਨੂੰ। ਇਹ ਮਾਂ ਐਸੀ ਹੈ ਜਿਹੜੀ ਬਿਲਕੁਲ ਨਿਰੋਗ ਕਰ ਸਕਦੀ ਹੈ। ਐਸੀ ਮਾਂ ਹੈ ਸਾਡੇ ਪਾਸ, ਐਸੇ ਪਿਤਾ ਨੇ। ਮਹਾਰਾਜ ਕਿਰਪਾ ਕਰਨ ਸਾਨੂੰ ਇਹ ਜਿਹੜੀਆਂ ਬਾਣੀ ਵਿੱਚ ਗੱਲਾਂ ਛੁਪੀਆਂ ਹੁੰਦੀਆਂ ਨੇ ਨਾ, ਅਸੀਂ ਇਹਨਾਂ ਨੂੰ ਸਮਝਣ ਦਾ ਯਤਨ ਕਰੀਏ ਕਿ ਬਾਰ-ਬਾਰ ਅਸੀਂ ਪੜ੍ਹਦੇ ਹਾਂ ਕਿ ਮਹਾਰਾਜ ਆਪ ਜੀ ਦੇ ਬੱਚਿਆਂ 12 ਵਾਰੀ ਦਰਬਾਰ ਸਾਹਿਬ ਅਰਦਾਸ ਕਰਦੇ ਹਾਂ 24 ਘੰਟਿਆਂ ਚੋਂ, ਤੇ 12 ਵਾਰੀ ਜਿਹੜਾ ਪੜ੍ਹਦੇ ਹਾਂ ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਅਸੀਂ ਧਿਆਨ ਕਰੀਏ ਕਿ ਮਹਾਰਾਜ ਬਾਰਕ ਹੀ ਕਿਉਂ ਕਹਿ ਰਹੇ ਨੇ, ਸਿਆਣੇ ਕਿਉਂ ਨਹੀਂ ਕਹਿ ਰਹੇ। ਇੱਥੇ ਬਾਣੀ ਵਿੱਚ ਆਉਂਦਾ ਨਾ, ਹਮ ਬਾਰਕ ਮੁਗਧ ਇਆਨ ਪਿਤਾ ਸਮਝਾਵੇਂਗੇ। ਅਸੀਂ ਮਹਾਰਾਜ ਛੋਟੇ ਬੱਚੇ ਆ, ਅਣਜਾਣ ਆ, ਤੁਸੀਂ ਸਾਡੇ ਪਿਤਾ ਹੋ, ਤੁਸੀਂ ਸਾਨੂੰ ਸਮਝਾਓਗੇ। ਫਿਰ ਜਿਹੜਾ ਜਿਹਨੂੰ ਪਿਤਾ ਸਮਝਾਉਂਦੇ ਨੇ, ਫਿਰ ਆਪ ਹੀ ਪਿਤਾ ਨੂੰ ਉਹ ਪਾਉਂਦੇ ਨੇ। ਜਦੋਂ ਪਿਤਾ ਦੀ ਗੱਲ ਬੱਚੇ ਮੰਨਦੇ ਨੇ ਤੇ ਫਿਰ ਪਿਤਾ ਉਹਨਾਂ ਨੂੰ ਗਲ ਨਾਲ ਵੀ ਲਗਾ ਲੈਂਦਾ ਹੈ। ਕਬ ਗਲ ਲਾਵੇਂਗੇ ਮਹਾਰਾਜ, ਕਦੋਂ ਗਲ ਲਾਉਂਗੇ? ਜਦੋਂ ਅਸੀਂ ਮਹਾਰਾਜ ਦੀ ਜਿਹੜੀ ਗੱਲ ਹੈ ਉਹ ਸਮਝਾਂਗੇ, ਮਹਾਰਾਜ ਦੇ ਚਰਨੀ ਲੱਗਾਂਗੇ, ਸਦਾ ਮਹਾਰਾਜ ਦੀ ਸ਼ਰਨ ਵਿੱਚ ਰਹਾਂਗੇ। ਤੇ ਮਹਾਰਾਜ ਦੇ ਅਸੀਂ ਜਦੋਂ ਅਣਜਾਣ ਬੱਚੇ, ਅਸੀਂ ਅਰਦਾਸ ਵਿੱਚ ਕਹਿੰਦੇ ਮਹਾਰਾਜ ਸਾਨੂੰ ਅਣਜਾਣ ਬੱਚੇ ਸਮਝ ਕੇ ਖਿਮਾ ਕਰਨਾ, ਅਗਾਂਹ ਵਾਸਤੇ ਸ਼ੁੱਧ ਅਤੇ ਸਪਸ਼ਟ ਬਾਣੀ, ਸਾਵਧਾਨ ਇਕਾਗਰ ਚੀਤ, ਪ੍ਰੇਮ ਸਹਿਤ ਸੇਵਾ ਬਖਸ਼ਿਸ਼ ਕਰਨਾ। ਤੇ ਅਸੀਂ ਬੱਚੇ ਬਣ ਜਾਂਦੇ ਹਾਂ ਥੋੜੀ ਦੇਰ ਲਈ ਮਾਫੀ ਮੰਗਣ ਲਈ, ਪਰ ਫਿਰ ਭੁੱਲ ਜਾਂਦੇ ਹਾਂ। ਜੇ ਅਸੀਂ ਸਦਾ ਹੀ ਮਹਾਰਾਜ ਦੇ ਬੱਚੇ ਬਣ ਕੇ ਰਹੀਏ ਤੇ ਫਿਰ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਲਾਡ ਮਿਲਦਾ ਹੈ। ਤੁਹਾਡੇ ਅਗਰ ਦੋ ਬੱਚੇ ਸੀ ਤੇ ਛੋਟਾ ਬੱਚਾ ਜ਼ਿਆਦਾ ਲਾਡ ਲੈਂਦਾ ਸੀ ਵੱਡੇ ਨਾਲੋਂ। ਵੱਡੇ ਨੂੰ ਗੱਲ ਸਮਝਾਈ ਜਾਂਦੀ ਸੀ, ਉਹ ਛੋਟਾ ਚੱਲ ਦੇ ਦੇ ਉਹਨੂੰ ਚੀਜ਼। ਵੱਡੇ ਨੂੰ ਹੀ ਗੱਲ ਸਮਝਾਣੀ, ਵੱਡੇ ਨੂੰ ਹੀ ਤਿਆਗ ਕਰਨਾ ਪੈਂਦਾ ਸੀ। ਛੋਟੇ ਨੇ ਨਾ ਕਦੀ ਤਿਆਗ ਕਰਨਾ ਸਿੱਖਿਆ ਸੀ ਤੇ ਨਾ ਹੀ ਉਹਨੂੰ ਕੋਈ ਗੱਲ ਸਮਝਾਈ ਜਾਂਦੀ ਸੀ। ਉਹਨੂੰ ਕਹਿੰਦੇ ਸੀ ਛੋਟਾ ਹਾਲੇ ਕੋਈ ਗੱਲ ਨਹੀਂ, ਸਮਝ ਨਹੀਂ ਹੈਗੀ ਇਹਨੂੰ। ਮਾਂ ਉਹਨੂੰ ਹਮੇਸ਼ਾ ਹੀ ਚੱਕ ਕੇ ਪਿਆਰ ਨਾਲ ਰੱਖਦੀ ਹੈ। ਛੋਟੇ ਬੱਚੇ ਬਣ ਕੇ ਰਹੀਏ, ਮਹਾਰਾਜ ਮਾਂ ਦੀ ਆਗਿਆ ਵਿੱਚ ਰਹੀਏ, ਪਿਤਾ ਦੀ ਆਗਿਆ ਵਿੱਚ ਰਹੀਏ ਤੇ ਸਾਰੇ ਸੁੱਖ ਮਾਣੀਏ, ਫਿਰ ਘਣੇ ਹੀ ਸੁੱਖ ਮਾਣੀਏ। ਮਹਾਰਾਜ ਕਹਿੰਦੇ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੱਲ ਮਹਾਰਾਜ ਪੰਜਵੇਂ ਅਸ਼ਟਪਦੀ ਵਿੱਚ ਜੋ ਉਪਦੇਸ਼ ਕਰ ਰਹੇ ਸੀ, ਮਹਾਰਾਜ ਕਹਿ ਰਹੇ ਸੀ ਕਿ ਜਿਹੜਾ ਨਾਮ ਬੰਦਗੀ ਤੋਂ ਬਗੈਰ ਹੈ ਨਾ, ਉਹ ਸਾਰੀ ਆਯੂ ਹੀ ਵਿਅਰਥ ਚਲੀ ਜਾਂਦੀ ਹੈ ਕੋੜੇ ਮਨੁੱਖ ਦੀ, ਜਿਹੜਾ ਕੋੜਾ ਬੋਲ ਬੋਲਦਾ ਹੈ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੁੱਚਾ। ਮਹਾਰਾਜ ਕਹਿ ਰਹੇ ਸੀ ਸੱਚੇ ਤੋਂ ਬਗੈਰ ਸੁੱਚੇ ਨਹੀਂ ਹੋਇਆ ਜਾ ਸਕਦਾ, ਜਿੰਨਾ ਮਰਜ਼ੀ ਇਸ਼ਨਾਨ ਕਰ ਲਓ, ਜਿੰਨੇ ਮਰਜ਼ੀ ਇਸ਼ਨਾਨ ਕਰ ਲਓ, ਸੱਚੇ ਤੋਂ ਬਗੈਰ ਸੁੱਚਾ ਨਹੀਂ ਹੋਇਆ ਜਾ ਸਕਦਾ। ਜੇ ਸੁੱਚੇ ਨਹੀਂ ਆ ਤੇ ਸਾਡਾ ਜਿਹੜਾ ਸੁਜਾਖੇ ਨਹੀਂ ਆ, ਅਸੀਂ ਅੰਨਿਆਂ ਵਾਂਗਣ ਅੱਗੇ ਟੁਰਦੇ ਪਏ ਆ ਤੇ ਸਾਡੇ ਮੁਖ ਤੋਂ ਵੀ ਜਿਹੜਾ ਫਿਰ ਬਦਬੂ ਆਉਂਦੀ ਹੈ। ਮੁਖ ਆਵਤ ਤਾਕੈ ਦੁਰਗੰਧ, ਤੇ ਉਹ ਦੁਰਗੰਧ ਨੂੰ ਦੂਰ ਕਰਨ ਦੇ ਕੀ ਤਰੀਕੇ ਨੇ? ਨਾਨਕ ਚੁੱਲੀਆਂ ਸੁੱਚੀਆਂ ਜੇ ਭਰ ਜਾਣੇ ਕੋਏ। ਸੁੱਚੀਆਂ ਚੁੱਲੀਆਂ ਨੇ ਅਗਰ ਜੇ ਕੋਈ ਜਾਣਦਾ ਹੋਏ ਕਿ ਭਰਨੀਆਂ ਕਿਵੇਂ ਨੇ। ਤੇ ਫਿਰ ਮਹਾਰਾਜ ਨੇ ਅੱਗੇ ਦੱਸਿਆ ਸੀ ਕਿ ਬਈ ਬ੍ਰਾਹਮਣ ਦੀ ਜਿਹੜੀ ਚੁੱਲੀ ਹੈ ਸੰਤੋਖ ਦੀ ਹੈ, ਅਸੀਂ ਗ੍ਰਸਤੀਆਂ ਸਾਡੀ ਕਿਹੜੀ ਹੈ? ਸਤ ਦਾਨ ਦੀ। ਸਤ ਪ੍ਰਤਿਗਿਆ ਹੋਈਏ, ਸੱਚ ਬੋਲੀਏ ਤੇ ਆਪਣਾ ਦਸਵੰਦ ਕੱਢੀਏ। ਸਮੇਂ ਵਿੱਚੋਂ ਵੀ ਗੁਰੂ ਘਰ ਲੇਖੇ ਲਾਈਏ, ਮਾਇਆ ਵਿੱਚੋਂ ਵੀ, ਆਯੂ ਵਿੱਚੋਂ ਵੀ, ਹਰ ਜਗ੍ਹਾ ਤੋਂ ਜਿੱਥੇ ਵੀ ਸਾਨੂੰ ਅੱਗੇ ਗਹਿਰੇ ਜਾਵਾਂਗੇ ਦਸਵੰਦ ਨੂੰ ਨਾ ਭੁੱਲੀਏ। ਮਹਾਰਾਜ ਕਹਿੰਦੇ ਗ੍ਰਸਤੀ ਦੀ ਜਿਹੜੀ ਚੁੱਲੀ ਹੈ ਉਹ ਇਹ ਹੈ। ਫਿਰ ਉਹ ਸਤ ਪ੍ਰਤਿਗਿਆ ਹੋਵੇ, ਨਾਮ ਬਾਣੀ ਨਾਲ ਜੁੜੇ ਤੇ ਉਹਦੇ ਮੁਖ ਤੋਂ ਨਿੰਦਾ ਦੀ, ਚੁਗਲੀ ਦੀ, ਕੋੜੇ ਬੋਲਾਂ ਦੀ, ਕਿਸੇ ਦਾ ਦਿਲ ਤੜਪਾਉਣ ਦੀ ਕੋਈ ਦੁਰਗੰਧ ਨਹੀਂ ਆਉਂਦੀ।
ਜੇ ਤੁਸੀਂ ਭਜਨ ਬੰਦਗੀ ਨਹੀਂ ਕਰਦੇ, ਕਦੀ ਨਾਮ ਨਹੀਂ ਜਪਦੇ, ਮਹਾਰਾਜ ਨੂੰ ਕਦੀ ਪ੍ਰੇਮ ਨਾਲ ਚੇਤੇ ਨਹੀਂ ਕਰਦੇ, ਪ੍ਰਤੱਖ ਵੀ ਕਹਿੰਦੇ ਮੂੰਹ ਚੋਂ ਬੋ ਆਉਣ ਲੱਗ ਜਾਂਦੀ ਹੈ। ਵੈਸੇ ਤੇ ਬੋ ਆਉਣ ਦੇ ਤਰੀਕੇ ਅਸੀਂ ਕੱਲ ਸਾਰੀ ਇਹ ਵਿਚਾਰ ਕੀਤੀ ਸੀ। ਮਹਾਰਾਜ ਕਿਰਪਾ ਕਰਨ। ਇੱਕ ਕਬੀਰ ਜੀ ਦੀ ਸਾਖੀ ਆਉਂਦੀ ਹੈ। ਕਬੀਰ ਜੀ ਪਾਸ ਆਸ-ਪਾਸ ਦੇ ਸਾਧੂ ਆਏ, ਕਹਿੰਦੇ ਅਸੀਂ 68 ਤੀਰਥਾਂ ਤੇ ਚੱਲੇ ਹਾਂ ਇਸ਼ਨਾਨ ਕਰਨ, ਤੇ ਤੂੰ ਵੀ ਨਾਲ ਚੱਲ। ਕਬੀਰ ਜੀ ਕਹਿੰਦੇ ਨਹੀਂ ਭਾਈ, ਤੁਸੀਂ ਜਾਓ, ਮੇਰੀ ਇਹ ਲੋਕੀ ਜੀ ਲੈ ਜਾਓ, ਇਹਨੂੰ ਇਸ਼ਨਾਨ ਕਰਾ ਲਿਆਓ। ਤੇ ਕਬੀਰ ਦੀ ਗੱਲ ਨੂੰ ਸੁਣ ਕੇ ਉਹ ਥੋੜੇ ਅਚਰਜ ਵਿੱਚ ਵੀ ਹੋਏ, ਲੋਕੀ ਨੂੰ ਲੈ ਗਏ। ਵਾਪਸ ਆਏ, ਕਹਿੰਦੇ ਲੈ ਵੀ ਤੇਰੀ ਲੋਕੀ ਇਸ਼ਨਾਨ ਕਰਾ ਲਿਆਇਆ। ਤੇ ਕਹਿੰਦੇ ਅਸੀਂ ਤੇ ਇੱਕ ਦੋ ਡੁਬਕੀਆਂ ਕਿਤੇ ਕਿਤੇ ਮਾਰੀਆਂ ਨੇ, ਤੇਰੀ ਲੋਕੀ ਨੂੰ ਤੇ ਪੰਜ ਪੰਜ ਡੁਬਕੀਆਂ ਹਰ ਜਗ੍ਹਾ ਮਰਵਾਈਆਂ ਨੇ। ਕਹਿੰਦੇ ਫਿਰ ਪ੍ਰਸ਼ਾਦਾ ਛਕੋ। ਉਹ ਲੋਕੀ ਦੀ ਚਟਣੀ ਬਣਵਾਈ ਨਾਲ ਜਿਹੜੀ ਹੈ ਨਾ ਉਹ ਪਰੋਸੀ ਥਾਲਾਂ ਵਿੱਚ। ਕਹਿੰਦੇ ਇਹ ਕਬੀਰ ਤੂੰ ਸਾਡਾ ਪ੍ਰਸ਼ਾਦਾ ਵਰਜਿਆ, ਅਸੀਂ ਤੀਰਥਾਂ ਤੋਂ ਆਏ ਹਾਂ, ਇੰਨੀ ਕੋੜੀ ਚਟਣੀ। ਕਹਿੰਦੇ ਕਬੀਰ ਜੀ ਕਹਿੰਦੇ ਵੀ ਤੁਸੀਂ ਇਹ ਸਾਰੇ ਤੀਰਥਾਂ ਤੋਂ ਇਸ਼ਨਾਨ ਕਰਾ ਕੇ ਆਏ ਹੋ, ਪੰਜ ਪੰਜ ਡੁਬਕੀਆਂ ਮਰਵਾਈਆਂ ਨੇ, ਹਲੇ ਵੀ ਕੋੜੀ ਦੀ ਕੋੜੀ ਹੈ। 68 ਤੀਰਥ ਨਹਾ ਕੇ ਆ ਗਈ, ਹਲੇ ਵੀ ਕੋੜੀ ਦੀ ਕੋੜੀ ਹੈ। ਕਹਿੰਦੇ ਫਿਰ ਕਬੀਰ ਜੀ ਨੇ ਸਮਝਾਣਾ ਕੀਤਾ ਕਿ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਨਾਮ ਤੋਂ ਬਗੈਰ ਸੁੱਚੇ ਨਹੀਂ ਹੋਇਆ ਜਾ ਸਕਦਾ। ਅਸੀਂ ਇਹ ਕਦੀ ਨਾ ਭੁੱਲ ਭੁਲੇਖਿਆਂ ਵਿੱਚ ਪਈਏ ਕਿ ਸਿਰਫ ਇਸ਼ਨਾਨ ਕਰਨ ਨਾਲ ਸੁੱਚੇ ਹੋ ਜਾਂਗੇ। ਇਸ਼ਨਾਨ ਕਰਕੇ ਨਾਮ ਜਪਣਾ ਹੈ। ਉਸ ਤੀਰਥ ਤੇ ਵਾਈਬ੍ਰੇਸ਼ਨ ਐਵੇਂ ਦੇ ਹੁੰਦੇ ਨੇ ਕਿ ਸਾਡੀ ਸੁਰਤ ਜਿਹੜੀ ਹੈ ਜਲਦੀ ਜੁੜ ਜਾਂਦੀ ਹੈ, ਕਿਉਂਕਿ ਉਹ ਤੀਰਥ ਕਿਉਂ ਹੈ? ਕਿਸੇ ਸਾਧੂ ਨੇ ਉੱਥੇ ਬੰਦਗੀ ਕੀਤੀ ਸੀ, ਨਾਮ ਜਪਿਆ ਸੀ, ਤਾਂ ਉਹ ਤੀਰਥ ਹੈ। ਤੇ ਉੱਥੇ ਦੇ ਵਾਈਬ੍ਰੇਸ਼ਨ, ਸਾਧੂ ਦਾ ਸੰਕਲਪ ਐਸਾ ਹੋਏਗਾ ਉੱਥੇ, ਮਹਾਤਮਾਵਾਂ ਦਾ, ਮਹਾਂਪੁਰਖਾਂ ਦਾ, ਕਿ ਸਾਡੀ ਸੁਰਤ ਜਲਦੀ ਤਾਂਹ ਨੂੰ ਚੜ ਜਾਏਗੀ। ਮਹਾਰਾਜ ਅਖੀਰਲੀ ਪੰਕਤੀਆਂ 'ਚ ਕਹਿੰਦੇ ਸੀ, ਧੰਨ ਧੰਨ ਤੇ ਜਨ ਜੈ ਘਟ ਬਸਿਓ, ਹਰ ਨਾਉ ਨਾਨਕ ਤਾਕੈ ਬਲ ਬਲ ਜਾਉ। ਉਹਨਾਂ ਨੂੰ ਧੰਨ ਧੰਨ ਕਿਹਾ ਮਹਾਰਾਜ ਨੇ ਜਿਨ੍ਹਾਂ ਦੇ ਅੰਦਰ ਨਾਮ ਵਸਦਾ ਹੈ। ਰਹਿਤ ਅਵਰ ਕਛ ਅਵਰ ਕਮਾਵਤ। ਮਹਾਰਾਜ ਕਹਿੰਦੇ ਜੇ ਤੁਹਾਡੀ ਰਹਿਤ ਕੁਝ ਹੋਰ ਹੈ, ਤੁਸੀਂ ਕਮਾਈ ਕੁਝ ਹੋਰ ਕਰਦੇ ਹੋ। ਕਹਿਣ ਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਜਿਹੜਾ ਨਾ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਇਹ ਕਹਿੰਦੇ ਹੋ ਪਰ ਕਮਾਈ ਨਹੀਂ ਕਰਦੇ। ਦੇਖਣ ਨੂੰ ਤੁਹਾਡੀ ਜਿਹੜੀ ਰਹਿਤ ਹੈ ਉਹ ਕੁਝ ਹੋਰ ਹੈ ਤੇ ਕਮਾਈ ਕੁਝ ਹੋਰ ਹੈ। ਉੱਪਰੋਂ ਤੁਸੀਂ ਕੋਈ ਵੀ ਐਵੇਂ ਦਾ ਦਿਖਾਵਾ ਕੀਤਾ ਹੋਇਆ ਹੈ ਪਰ ਕਮਾਈ ਉਵੇਂ ਦੀ ਨਹੀਂ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮਹਾਰਾਜ ਕਹਿੰਦੇ ਮਨ ਵਿੱਚ ਤੇ ਪ੍ਰੀਤ ਹੈ ਨਹੀਂ, ਮੂੰਹ ਨਾਲ ਜਿਹੜੀਆਂ ਨੇ ਗੰਢਾਂ ਪਾਈ ਜਾਂਦਾ। ਕਈ ਨਾ ਮੂੰਹ ਨਾਲ ਹੀ, ਮੂੰਹ ਲਿਹਾਜ਼ ਨਾਲ ਹੀ ਬੜਾ ਪ੍ਰੇਮ ਪਿਆਰ ਪਾ ਲੈਂਦੇ ਨੇ, ਨਹੀਂ ਤੇਰੇ ਆ, ਸਦਾ ਤੇਰੇ ਆ, ਤੇਰੇ ਨਾਲ ਖੜੇ ਆ। ਜਦੋਂ ਕੰਮ ਪੈਂਦਾ ਹੈ ਤੇ ਨਹੀਂ, ਕਿਉਂਕਿ ਮਨ ਵਿੱਚ ਕੋਈ ਪ੍ਰੀਤ ਹੀ ਨਹੀਂ ਸੀ। ਮਹਾਰਾਜ ਕਹਿੰਦੇ ਰਹਿਤ ਤੁਹਾਡੀ ਕੁਝ ਹੋਰ ਹੈ ਤੇ ਦਿਖਾਣ ਨੂੰ ਕਮਾਈ ਜਿਹੜੀ ਹੈ ਉਹ ਕੁਝ ਹੋਰ ਹੈ, ਕਹਿਣ ਨੂੰ ਕੁਝ ਹੋਰ ਹੈ, ਦੇਖਣ ਨੂੰ ਕੁਝ ਹੋਰ ਹੈ, ਅੰਦਰ ਕੁਝ ਹੋਰ ਹੈ। ਮਨ ਵਿੱਚ ਪ੍ਰੀਤ ਨਹੀਂ ਤੇ ਮੁਖ ਨਾਲ ਪ੍ਰੀਤ ਦੀਆਂ, ਪ੍ਰੇਮ ਦੀਆਂ ਗੱਲਾਂ ਕਰਦੇ। ਅਤੇ ਆ ਕੇ ਸੰਗਤ ਵਿੱਚ ਦੇਖਾ ਦੇਖੀ ਬੜੀਆਂ ਹੀ ਪ੍ਰੇਮ ਵਾਲੀਆਂ ਗੱਲਾਂ ਕਰਦੇ ਕਿ ਨਹੀਂ, ਮਹਾਰਾਜ ਨਾਲ ਤੇ ਬੜਾ ਹੀ ਪ੍ਰੇਮ ਹੈ, ਮਹਾਰਾਜ ਨਾਲ ਤੇ ਸਾਡਾ ਬੜਾ ਹੀ ਅੰਦਰੋਂ ਦੀ ਅਸੀਂ ਜੁੜੇ ਹੋਏ ਹਾਂ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ, ਅਸੀਂ ਗੁਰੂ ਸਾਹਿਬ ਤੋਂ ਬਿਨਾਂ ਕਿਸੇ ਹੋਰ ਨੂੰ ਤੱਕਦੇ ਨਹੀਂ। ਪਰ ਜਦੋਂ ਕਮਾਈ ਵੇਖੋ, ਅੰਦਰ ਦੀ ਰਹਿਤ ਵੇਖੋ ਤੇ ਕੈਸੀ ਹੈ ਵੀ ਸਾਰੇ ਹੀ ਦਰਾਂ ਤੇ ਹੋ ਹੋ ਜਾਂਦੇ ਆ। ਮਹਾਰਾਜ ਕਹਿੰਦੇ ਇਹ ਸਿਰਫ ਮੂੰਹ ਲਿਹਾਜ਼ੇ ਵਾਲੀ ਗੱਲ ਹੈ, ਅੰਦਰ ਪ੍ਰੀਤ ਸੱਚੀ ਨਹੀਂ ਹੈ। ਜਾਨਨਹਾਰ ਪ੍ਰਭੂ ਪਰਬੀਨ, ਬਾਹਰ ਪੇਖ ਨਾ ਕਾਹੂ ਬੀਨ। ਮਹਾਰਾਜ ਕਹਿੰਦੇ ਉਹ ਜਾਣਨਹਾਰ ਹੈ, ਪਰਮਾਤਮਾ ਸਭ ਕੁਝ ਜਾਣਦਾ ਹੈ, ਪਰਬੀਨ ਬੜਾ ਸਿਆਣਾ ਹੈ, ਸਭ ਕੁਝ ਜਾਣਦਾ ਹੈ, ਬੜਾ ਸਿਆਣਾ ਹੈ ਤੇ ਬਾਹਰ ਦੇ ਭੇਖ ਨੂੰ ਵੇਖ ਕੇ ਕਦੀ ਵੀ ਉਹਦੇ ਉੱਪਰ, ਬੰਦੇ ਉੱਪਰ ਜਿਹੜਾ ਨਾ ਜਿਹਨੇ ਬਾਹਰ ਦਾ ਭੇਖ ਬਣਾਇਆ ਹੈ, ਉਹਦੇ ਉੱਪਰ ਕਦੀ ਵੀ ਆਪਣੀ ਕਿਰਪਾ ਦ੍ਰਿਸ਼ਟੀ ਨਹੀਂ ਪਾਉਂਦਾ, ਕਦੀ ਵੀ ਜਿਹੜਾ ਹੈ ਉਹ ਪ੍ਰਸੰਨ ਨਹੀਂ ਹੁੰਦਾ ਸਿਰਫ ਬਾਹਰ ਦੇ ਭੇਖ ਨੂੰ ਵੇਖ ਕੇ, ਕਿਉਂਕਿ ਉਹ ਜਾਣਨ ਵਾਲਾ ਹੈ, ਅੰਦਰ ਸਾਰੀ ਝਾਤ ਮਾਰ ਕੇ ਵੇਖ ਲੈਂਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਭ ਕੁਝ ਜਾਣਦਾ ਹੈ। ਜੇ ਬਾਹਰੋਂ ਧਾਰਮਿਕ ਲਿਬਾਸ ਪਾਇਆ ਹੈ, ਅੰਦਰ ਧਾਰਮਿਕਤਾ ਨਹੀਂ ਹੈ। ਮਹਾਰਾਜ ਕਹਿੰਦੇ ਬਾਣਾ ਪਾਇਆ ਹੈ, ਬਾਣੀ ਦਾ ਪ੍ਰਕਾਸ਼ ਨਹੀਂ ਹੈ ਤੇ ਖਾਲੀ ਬਾਣੇ ਤੇ ਉਹ ਰਿੱਝਦਾ ਨਹੀਂ ਹੈ, ਖਾਲੀ ਬਾਣੇ ਤੇ ਨਹੀਂ ਪ੍ਰਸੰਨ ਹੁੰਦਾ ਕਿ ਬਾਣਾ ਪਾਇਆ ਜੇ ਅੰਦਰ ਬਾਣੀ ਦਾ ਪ੍ਰਕਾਸ਼ ਨਹੀਂ ਹੈ। ਉਹ ਰਿੱਝਦਾ ਕਦੋਂ ਏ? ਜਦੋਂ ਅੰਦਰ ਬਾਣੀ ਦਾ ਪ੍ਰਕਾਸ਼ ਹੋਏ ਤੇ ਬਾਹਰ ਬਾਣਾ ਦਾ ਧਾਰਨੀ ਹੋਈਏ ਤਾਂ ਰਿੱਝਦਾ ਹੈ, ਕਿਉਂਕਿ ਉਹ ਸਿਆਣਾ ਹੈ, ਅੰਦਰ ਸਭ ਕੁਝ ਜਾਣਨ ਵਾਲਾ ਹੈ। ਉਹਨੂੰ ਖਾਲੀ ਗੱਲਾਂ ਨਾਲ ਨਹੀਂ ਖੁਸ਼ ਕੀਤਾ ਜਾ ਸਕਦਾ, ਉਹ ਸਭ ਕੁਝ ਵੇਖਦਾ ਹੈ, ਸੁਣਦਾ ਹੈ, ਉਹਨੂੰ ਕਿਸੇ ਛਲ ਕਪਟ ਨਾਲ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਹਾਂ, ਆਸ-ਪਾਸ ਦੁਨੀਆ ਨੂੰ, ਸਾਰਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਬੇਵਕੂਫ ਬਣਾਇਆ ਜਾ ਸਕਦਾ ਹੈ ਕਿ ਗੱਲਾਂ ਕਰ ਕਰਕੇ, ਮੁਖ ਨਾਲ ਗੰਢਾਂ ਪਾ ਪਾ ਕੇ, ਪਰ ਅੰਦਰ ਚਾਹੇ ਪ੍ਰੀਤ ਨਾ ਹੋਏ, ਉਹ ਬਸ ਐਵੇਂ ਮੂੰਹ ਨਾਲ ਪਿਆਰ ਪਾ ਪਾ ਕੇ ਖੁਸ਼ ਕੀਤਾ ਜਾ ਸਕਦਾ ਹੈ। ਉਹ ਖਾਲੀ ਗੱਲਾਂ ਨਾਲ ਨਹੀਂ ਪ੍ਰਸੰਨ ਹੁੰਦਾ। ਅਵਰ ਉਪਦੇਸੈ ਆਪ ਨਾ ਕਰੇ। ਮਹਾਰਾਜ ਕਹਿੰਦੇ ਦੂਜਿਆਂ ਨੂੰ ਉਪਦੇਸ਼ ਦਿੰਦੇ ਤੇ ਆਪ ਨਹੀਂ ਕਮਾਉਂਦੇ। ਇਹਨੂੰ ਹੀ ਇਸ ਤਰ੍ਹਾਂ ਜਾਣੋ ਕਿ ਜਿਵੇਂ ਹੁਣ ਅਸੀਂ ਵਕਤਾ ਦੇ ਰੂਪ ਵਿੱਚ ਬੋਲ ਰਹੇ ਹਾਂ, ਜੋ ਉਪਦੇਸ਼ ਕਰ ਰਹੇ ਹਾਂ ਕਿ ਅੰਮ੍ਰਿਤ ਵੇਲੇ ਜਾਗਣਾ ਚਾਹੀਦਾ ਹੈ, ਨਾਮ ਸਿਮਰਨਾ ਚਾਹੀਦਾ ਹੈ, ਬੰਦਗੀ ਕਰਨੀ ਚਾਹੀਦੀ ਹੈ, ਆਪ ਨਾ ਕਮਾਵਾਂ ਤੇ ਫਿਰ ਕੀ ਹਾਲਤ ਹੋਏਗੀ? ਆਵਤ ਜਾਵਤ ਜਨਮੈ ਮਰੈ। ਮਹਾਰਾਜ ਕਹਿੰਦੇ ਫਿਰ ਆਵਣ ਜਾਣ ਨਹੀਂ ਛੁੱਟੇਗਾ, ਜਨਮ ਮਰਨ ਦੇ ਗੇੜ ਵਿੱਚ ਪਿਆ ਹੀ ਰਹੇਗਾ। ਇਹਨੂੰ ਇੰਜ ਵੀ ਜਾਣੋ ਕਿ ਅਵਰ ਉਪਦੇਸੇ ਆਪ ਨਾ ਕਰੇ, ਸਿਰਫ ਕਥਾ ਜਾਂ ਕੀਰਤਨ ਨਹੀਂ ਕਿ ਦੂਸਰਿਆਂ ਨੂੰ ਉਪਦੇਸ਼ ਦੇ ਰਹੇ ਹਾਂ ਅਸੀਂ। ਹਰ ਇੱਕ ਬੰਦਾ ਹੀ ਉਪਦੇਸ਼ ਦਿੰਦਾ ਹੈ। ਹੁਣ ਇਹ ਤੁਹਾਡੇ ਕੋਲ 2 ਮਿੰਟ ਬਾਅਦ ਕੋਈ ਬੈਠੇ ਆਪਣਾ ਦੁੱਖੜਾ ਕਹੇ, ਤੁਸੀਂ ਉਹਨੂੰ ਉਪਦੇਸ਼ ਦੇ ਦੋਗੇ, ਬਾਣੀ ਪੜ੍ਹਿਆ ਕਰੋ, ਕੋਈ ਨਹੀਂ, ਪਰਮਾਤਮਾ ਸਭ ਦੀ ਸੁਣਦਾ ਹੈ, ਉਪਦੇਸ਼ ਦੋਗੇ ਨਾ, ਜਦੋਂ ਆਪਣੇ ਉੱਪਰ ਦੁੱਖ ਆਏਗਾ ਤੇ ਤੁਸੀਂ ਉਵੇਂ ਦੀ ਕਮਾਈ ਕਰੋਗੇ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਕੋਈ ਵੀ ਤੁਹਾਨੂੰ ਆਪਣੀ ਬਿਮਾਰੀ ਵੀ ਦੱਸੇਗਾ ਨਾ, ਉਹਨੂੰ ਵੀ ਇਲਾਜ ਦੱਸ ਦੋਗੇ। ਸਾਰੇ ਇੱਥੇ ਡਾਕਟਰ ਨੇ ਸਾਡੇ ਇੱਥੇ ਤੇ ਸਾਰੇ ਹੀ ਉਪਦੇਸ਼ਕ ਨੇ, ਸਾਰੇ ਹੀ ਇਲਾਜ ਦੱਸ ਲੈਂਦੇ ਨੇ। ਮਹਾਰਾਜ ਕਹਿੰਦੇ ਦੂਜਿਆਂ ਨੂੰ ਉਪਦੇਸ਼ ਦਿੰਦੇ, ਆਪ ਨਹੀਂ ਕਮਾਈ ਕਰਦੇ, ਆਵਨ ਜਾਣ ਵਿੱਚ ਜਨਮਾਂ ਦੇ ਗੇੜਿਆਂ ਵਿੱਚ ਪਈ ਰਹਿੰਦੇ। ਇਹ ਜਿਹੜਾ ਆਵਨ ਜਾਣ ਦਾ ਚੱਕਰ ਹੈ ਉਹ ਖਤਮ ਨਹੀਂ ਹੁੰਦਾ। ਮੁਕਤੀ ਦੀ ਦਾਤ ਨਾਮ ਵਿੱਚ ਹੀ ਰੱਖੀ ਹੈ। ਜਿਸ ਕੈ ਅੰਤਰ ਬਸੈ ਨਿਰੰਕਾਰ ਤਿਸ ਕੀ ਸੀਖ। ਮਹਾਰਾਜ ਕਹਿੰਦੇ ਜਿਸ ਦੇ ਅੰਦਰ ਨਿਰੰਕਾਰ ਆਪ ਵਸਦਾ ਹੈ, ਜਿਹਦੇ ਅੰਦਰ ਮਹਾਰਾਜ ਕਹਿੰਦੇ ਸੱਚਾ ਪ੍ਰੇਮ ਹੈ ਪਰ ਪਰਮਾਤਮਾ ਦੇ ਪ੍ਰਤੀ, ਜੋ ਆਪ ਕਮਾਈ ਕਰਦਾ ਹੈ, ਉਹਦੀ ਸਿੱਖਿਆ ਨਾਲ ਜਿਹੜਾ ਹੈ ਸਾਰਾ ਸੰਸਾਰ ਤਰਦਾ ਹੈ। ਇੱਕ ਦੋ ਜੀ ਨਹੀਂ, ਸਾਰੇ ਹੀ ਉਹਨੂੰ ਵੇਖ ਵੇਖ ਕੇ ਸਿੱਖਣ ਲੱਗ ਜਾਂਦੇ ਨੇ, ਤਰਨ ਲੱਗ ਜਾਂਦੇ ਨੇ। ਉਹਨੂੰ ਤੇ ਫਿਰ ਭਾਵੇਂ ਜੀਭਾਂ ਨਾਲ ਉਪਦੇਸ਼ ਕਹਿਣ ਦੀ, ਕਥਾ ਕਰਨ ਦੀ ਲੋੜ ਵੀ ਨਾ ਪਵੇ, ਉਹਨੂੰ ਵੇਖ ਵੇਖ ਕੇ ਹੀ ਸਾਰੇ ਜਿਹੜੇ ਨੇ ਸੁਲਝ ਜਾਂਦੇ ਨੇ। ਜੇ ਥੋੜਾ ਜਿਹਾ ਵੀ ਉਪਦੇਸ਼ ਇੱਕ ਪੰਕਤੀ ਜਿੰਨਾ ਵੀ ਕਹਿਣਾ ਕਹਿ ਦਵੇ ਨਾ, ਤਾਂ ਵੀ ਅਗਲਿਆਂ ਦਾ ਜੀਵਨ ਸੁਧਰ ਜਾਂਦਾ ਹੈ। ਐਸੇ ਵੱਡੇ ਜਿਹੜੇ ਨੇ ਉਹ ਮਹਾਂਪੁਰਖ ਹੋਏ। ਇੱਕ ਵਾਰੀ ਸੁੰਦਰ ਸਿੰਘ ਜੀ ਨੂੰ ਨਾ ਭਾਈ ਰਤਨ ਸਿੰਘ ਜੀ ਨੇ ਪੁੱਛਿਆ ਮਹਾਂਪੁਰਖਾਂ ਨੂੰ ਕਿ ਬਈ ਅਵਰ ਉਪਦੇਸੇ ਆਪ ਨਾ ਕਰੇ, ਵੀ ਦੂਜਿਆਂ ਨੂੰ ਉਪਦੇਸ਼ ਦਿੱਤਾ, ਇਹ ਵੀ ਤੇ ਇੱਕ ਭਲੇ ਦਾ ਕੰਮ ਕੀਤਾ ਨਾ, ਕੀਰਤਨ ਸੁਣਾਇਆ, ਗੁਰਮਤਿ ਵਿਚਾਰ ਸੁਣਾਈ, ਇੱਕ ਭਲੇ ਦਾ ਕੰਮ ਕੀਤਾ, ਇਹ ਕਿਸੇ ਲੇਖੇ ਨਹੀਂ ਪੈਂਦਾ ਭਲੇ ਦਾ ਕੰਮ। ਤੇ ਕਹਿੰਦੇ ਫਿਰ ਇਹਦਾ ਜਵਾਬ ਜਿਹੜਾ ਮਹਾਰਾਜ ਨੇ ਬਾਣੀ 'ਚ ਦਿੱਤਾ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਕਹਿੰਦੇ ਜਿਹੜਾ ਪਰੋਸਨਹਾਰ ਹੈ, ਬਿੰਜਨ ਸਾਰੇ ਜਿਹੜੇ ਪਕਵਾਨ ਨੇ ਉਹਨਾਂ ਨੂੰ ਵੇਖਦਾ ਹੈ। ਪੇਖੈ ਬਿੰਜਨ ਪਰੋਸਨਹਾਰ ਹੈ, ਜਿਹੜਾ ਪਰੋਸਣ ਵਾਲਾ ਹੈ, ਜਿਹੜੀ ਰਸੋਈ 'ਚ ਕੰਮ ਕਰਨ ਵਾਲੀ ਇਸਤਰੀ ਹੈ, ਉਹਨੇ ਸਾਰੇ ਭੋਜਨ ਦੇਖੇ ਨੇ ਕਿ ਕਿਹੜੇ ਕਿਹੜੇ ਪਕਵਾਨ ਬਣਾਏ ਨੇ, ਸਾਰਿਆਂ ਨੂੰ ਪਰੋਸਿਆ ਹੈ। ਪਰ ਰੱਜੇਗਾ ਕੌਣ? ਜਿਹੜਾ ਖਾਏਗਾ। ਖੂਨ ਤੇ ਉਹਦੇ ਅੰਦਰ ਹੀ ਬਣੇਗਾ ਨਾ ਜਿਹੜਾ ਖਾਏਗਾ। ਗਾਵਨ ਹਾਰੇ ਗਾਵੇ ਗੀਤ, ਉਧਰਦਾ ਕੌਣ ਹੈ? ਜਿਹਦੇ ਅੰਦਰ ਉਹ ਗੀਤ ਜਾ ਕੇ ਇਹ ਵਸਦਾ ਹੈ, ਜਿਹਦੇ ਅੰਦਰ ਬਾਣੀ ਜਾ ਕੇ ਵਸਦੀ ਹੈ। ਜੇ ਕੀਰਤਨੀਏ ਦੇ ਅੰਦਰ ਵਸ ਗਈ ਹੈ ਤੇ ਕੀਰਤਨੀਆ ਵੀ ਤਰ ਜਾਏਗਾ, ਜੇ ਵਕਤੇ ਦੇ ਅੰਦਰ ਵਸ ਗਈ ਹੈ ਤੇ ਉਹ ਵੀ ਤਰ ਜਾਏਗਾ, ਜੇ ਸਰੋਤੇ ਦੇ ਅੰਦਰ ਵਸ ਗਈ ਹੈ ਤੇ ਉਹ ਵੀ ਤਰ ਜਾਏਗਾ। ਇੱਥੇ ਉਹੀ ਤਰੇਗਾ ਜਿਹੜਾ ਉਹਨੂੰ ਚੱਕੇਗਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ। ਇਹ ਥਾਲ ਸਜਿਆ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਵਿੱਚ ਵਸਤੂਆਂ ਪਈਆਂ ਨੇ। ਤਿਸ ਉਧਾਰ ਕਿੱਦਾਂ ਹੋਏਗਾ? ਜੇ ਕੋ ਖਾਵੈ ਜੇ ਕੋ, ਜਿਹੜਾ ਖਾ ਕੇ ਉਹਨੂੰ ਪਚਾ ਲਵੇ, ਉਲਟੀਆਂ ਵੀ ਨਾ ਕਰਦਾ ਫਿਰੇ, ਜਿਹੜਾ ਪਚਾ ਲਵੇ ਉਹਦਾ ਉਧਾਰ ਹੋਏਗਾ। ਹਾਂ, ਜਿਹਨੇ ਕਮਾਈ ਨਹੀਂ ਕੀਤੀ ਨਾਮ ਬੰਦਗੀ ਦੀ, ਪਰ ਇਹ ਕੀਰਤਨ ਦੀ ਵਕਤੇ ਰੂਪ ਵਿੱਚ ਗੁਰਮਤਿ ਵਿਚਾਰ ਦੀ ਜਿਹੜੀ ਹੈ ਉਹ ਪੁੰਨ ਫਲ ਉਹਨੂੰ ਮਿਲਣਗੇ। ਉਹ ਪੁੰਨਾਂ ਦਾ ਹਿਸਾਬ ਕਿਤਾਬ ਹੋ ਸਕਦਾ ਹੈ, ਪਰ ਮੁਕਤੀ ਨਹੀਂ ਮਿਲ ਸਕਦੀ, ਜਨਮ ਮਰਨ ਦਾ ਗੇੜ ਨਹੀਂ ਖਤਮ ਹੋ ਸਕਦਾ। ਫਿਰ ਜਿਹਦੀ ਸੀਖ ਨਾਲ ਤਰਦਾ ਹੈ ਸੰਸਾਰ, ਉਹਦੇ ਅੰਦਰ ਵਾਕਈ ਜਿਹੜੀ ਹੈ ਪ੍ਰੀਤ ਹੁੰਦੀ ਹੈ, ਨਾਮ ਦਾ ਪ੍ਰਕਾਸ਼ ਹੁੰਦਾ ਹੈ।
ਗਿਆਨੀ ਠਾਕੁਰ ਸਿੰਘ ਜੀ ਸੀ ਨਾ, ਦਮਦਮੀ ਟਕਸਾਲ ਦੇ, ਕਹਿੰਦੇ ਇੱਕ ਵਾਰੀ ਕੈਨੇਡਾ ਗਏ ਤੇ ਉੱਥੇ ਨਾ ਬੜੇ ਅਮੀਰ ਘਰ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਤੇ ਮਹਾਂਪੁਰਖ ਜਿਹੜੇ ਨੇ ਬੜੀ ਬਾਣੀ, ਹਰ ਸਮੇਂ ਬਾਣੀ ਚੱਲਦੀ ਰਹਿੰਦੀ ਸੀ, ਸੁਣਦੇ ਰਹਿੰਦੇ ਸੀ। ਤੇ ਜਦੋਂ ਗੁਰਦੁਆਰਾ ਸਾਹਿਬ ਪ੍ਰੋਗਰਾਮ ਖਤਮ ਹੋਏ, ਗੱਡੀਆਂ 'ਚ ਬੈਠੇ, ਨਾਲ ਹੀ ਸੁਖਮਨੀ ਸਾਹਿਬ ਦੀ ਬਾਣੀ ਸ਼ੁਰੂ ਹੋ ਗਈ, ਸੁਣਨੀ ਸ਼ੁਰੂ ਕਰਤੀ। ਤੇ ਪਹਿਲੇ ਜਿਹੜੇ ਨੇ ਸਿੰਘ ਜਿਹੜੇ ਨੇ ਪਹਿਲੇ ਇੱਕ ਕਾਰ ਪਹੁੰਚ ਗਈ, ਉਹਨਾਂ ਨੇ ਜਾ ਕੇ ਵੇਖਿਆ ਵੀ ਘਰ ਜਿਹੜਾ ਨਾ ਮਹਾਂਪੁਰਖਾਂ ਦੇ ਰਹਿਣ ਦੇ ਲਾਇਕ ਨਹੀਂ ਹੈ, ਵੀ ਘਰ ਬੜੇ ਅਮੀਰਾਂ ਦਾ ਹੈ ਤੇ ਘਰ ਦੀ ਦੀਵਾਰਾਂ ਤੇ ਜਿਹੜੀਆਂ ਨੇ ਨਾ ਨੰਗੀਆਂ ਤਸਵੀਰਾਂ ਲੱਗੀਆਂ ਨੇ ਫਿਲਮੀ ਐਕਟਰਾਂ ਦੀਆਂ, ਬੱਚਿਆਂ ਨੇ ਜਿਹੜੇ ਜਵਾਨ ਕੁੜੀਆਂ ਨੇ ਉਹਨਾਂ ਨੇ ਵੀ ਕੱਪੜੇ ਚੰਗੇ ਨਹੀਂ ਪਾਏ, ਬਈ ਕੱਪੜੇ ਜਿਹੜੇ ਪੂਰੇ ਨਹੀਂ ਸਾਬਤੇ ਕੱਪੜੇ ਨਹੀਂ ਪਾਏ ਹੋਏ, ਕੇਸਾਂ ਦੀ ਕੋਈ ਸੰਭਾਲ ਨਹੀਂ ਹੈ, ਖੁੱਲੇ ਨੇ ਕੇਸ। ਤੇ ਉਹਨਾਂ ਨੂੰ ਲੱਗਿਆ ਵੀ ਕਲਯੁਗ ਜਿਵੇਂ ਜਲਦੀ ਪੱਠੀ ਹੈ, ਜਿਹੜਾ ਨਾਮ ਜਪਦਾ ਹੁੰਦਾ ਨਾ ਉਹਨੂੰ ਜਲਦੀ ਮਾਹੌਲ ਦਾ, ਵਾਈਬ੍ਰੇਸ਼ਨ ਦਾ ਅਸਰ ਪਤਾ ਚੱਲ ਜਾਂਦਾ। ਵੀ ਕਿਹਾ ਵੀ ਇੱਥੇ ਰਹਿਣਾ ਯੋਗ ਨਹੀਂ ਹੈ। ਜਦੋਂ ਹਲੇ ਵਿਚਾਰ ਹੀ ਚੱਲ ਰਹੀ ਸੀ, ਬਾਹਰ ਨਿਕਲੇ ਕਿ ਮਹਾਂਪੁਰਖਾਂ ਨੂੰ ਰੋਕ ਲਈਏ, ਤੇ ਮਹਾਂਪੁਰਖਾਂ ਦੀ ਗੱਡੀ ਆ ਗਈ ਠਾਕੁਰ ਸਿੰਘ ਜੀ ਦੀ। ਜਦੋਂ ਗੱਡੀ ਚੋਂ ਉਤਰੇ, ਕਹਿੰਦੇ ਵੀ ਅਸੀਂ ਕਹਿ ਦਈਏ ਵੀ ਇੱਥੇ ਐਵੇਂ ਦਾ ਪ੍ਰਬੰਧ ਨਹੀਂ ਹੈ, ਤੇ ਬਾਣੀ ਚੱਲ ਰਹੀ ਸੀ, ਇਹਨਾਂ ਨੇ ਬੇਨਤੀ ਕਰਨੀ ਚਾਹੀ ਸਿੱਖਾਂ ਨੇ, ਤੇ ਉਹਨਾਂ ਨੇ ਹੱਥ ਕਰਤਾ ਵੀ ਬਾਣੀ ਚੱਲ ਰਹੀ ਹੈ, ਵਿੱਚ ਨਹੀਂ ਬੋਲਣਾ। ਸਾਰੇ ਚੁੱਪ ਕਰ ਗਏ। ਕਹਿੰਦੇ ਹੁਣ ਗੁੱਸੇ ਹੀ ਨਾ ਹੋ ਜਾਣ। ਕਹਿੰਦੇ ਅੰਦਰ ਮਹਾਂਪੁਰਖਾਂ ਲੈ ਕੇ ਆਏ, ਫਟਾਫਟ ਸਾਰੀ ਦੀਵਾਰਾਂ ਤੋਂ ਫੋਟੋਆਂ ਉਤਾਰਨੀਆਂ ਸ਼ੁਰੂ ਕਰਤੀਆਂ ਜਿਹੜੀਆਂ ਲੱਗੀਆਂ ਸੀ, ਵੀ ਗੁੱਸੇ ਨਾ ਹੋ ਜਾਣ। ਕਹਿੰਦੇ ਕਦੀ ਗਿਆਨੀ ਠਾਕੁਰ ਸਿੰਘ ਜੀ ਇੰਜ ਨਹੀਂ ਕਰਦੇ ਸੀ ਵੀ ਕਿਸੇ ਦੇ ਘਰ ਜਾਣ, ਜਿਹੜੇ ਕਮਰੇ 'ਚ ਰਹਿਣ ਦਾ ਇੰਤਜ਼ਾਮ ਹੁੰਦਾ ਸੀ ਨਾ ਉਸੇ ਕਮਰੇ 'ਚ ਰੁਕਦੇ ਸੀ। ਪਰ ਉਸ ਦਿਨ ਵਿਸ਼ੇਸ਼ ਉਹਨਾਂ ਨੇ ਸਾਰਾ ਘਰ ਉਹ ਵੱਡਾ ਘੁੰਮਿਆ, ਇੱਕ ਇੱਕ ਕਮਰੇ 'ਚ ਗਏ। ਕਹਿੰਦੇ ਐਵੇਂ ਲੱਗ ਰਿਹਾ ਸੀ ਜਿਹੜੇ ਕਮਰੇ 'ਚ ਜਾ ਰਹੇ ਨੇ ਉੱਥੇ ਆਪਣੀ ਜਿਹੜੀ ਹੈ ਸ਼ਾਂਤੀ ਦੀ ਗੁਰਬਾਣੀ ਦੀ ਕਿਰਨਾਂ ਪਾਈ ਜਾ ਰਹੇ ਨੇ। ਫਿਰ ਜਾ ਕੇ ਆਪਣੇ ਆਸਨਾਂ ਤੇ ਬੈਠ ਗਏ ਜਿੱਥੇ ਲੱਗੇ ਸੀ ਕਮਰੇ ਵਿੱਚ, ਤੇ ਸਾਰੇ ਸਿੱਖ ਸਮਝ ਗਏ ਸਿੰਘ ਨਾਲ ਦੇ ਵੀ ਇੱਥੇ ਹੀ ਰੁਕਣਾ ਹੈ। ਉਹਨਾਂ ਨੇ ਵੀ ਬਾਣੀ ਪੜ੍ਹਨੀ ਸ਼ੁਰੂ ਕਰਤੀ, ਕੋਈ ਕੀਰਤਨ ਦਾ ਅਭਿਆਸ ਕਰਦਾ ਸੀ ਵੀ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੈਗੇ ਨੇ, ਕੋਈ ਵੈਸੇ ਬਾਣੀ ਦਾ ਅਭਿਆਸ ਕਰ ਰਿਹਾ ਹੈ। ਸਾਰੇ ਉੱਥੇ ਰੁਕ ਗਏ। ਹਫਤਾ ਮਹਾਂਪੁਰਖ ਰੁਕੇ, ਜ਼ੁਬਾਨ ਨਾਲ ਇੱਕ ਦਿਨ ਵੀ ਉਹਨਾਂ ਨੂੰ ਕੋਈ ਤਾਕੀਦ ਨਹੀਂ ਕੀਤੀ ਬੱਚਿਆਂ ਨੂੰ ਜਾਂ ਕਿਸੇ ਨੂੰ ਵੀ। ਹਫਤੇ ਵਿੱਚ ਉਹਨਾਂ ਦਾ ਜੀਵਨ ਐਸਾ ਸੀ, ਐਸਾ ਅਸਰ ਸੀ, ਪੂਰੇ ਪਰਿਵਾਰ ਨੇ ਅੰਮ੍ਰਿਤ ਛਕ ਦਾਤ ਦੀ ਲੈ ਲਈ, ਪੂਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਕੁੜੀਆਂ ਜਿਨ੍ਹਾਂ ਨੇ ਕੱਪੜੇ ਵੀ ਚੰਗੇ ਨਹੀਂ ਪਾਏ ਸੀ, ਜਿਨ੍ਹਾਂ ਦੇ ਵਾਲ ਵੀ ਖੁੱਲੇ ਸੀ, ਕੇਸਾਂ ਦੀ ਵੀ ਸੰਭਾਲ ਨਹੀਂ ਸੀ, ਉਹਨਾਂ ਨੇ ਵੀ ਅੰਮ੍ਰਿਤ ਦੀ ਦਾਤ ਲਿੱਤੀ। ਐਸਾ ਜੀਵਨ ਸੀ, ਹਫਤਾ ਰੁਕੇ ਸੀ ਔਰ ਉਪਦੇਸ਼ ਨਹੀਂ ਕੀਤਾ ਸੀ ਅੰਮ੍ਰਿਤ ਛਕਣਾ ਹੈ, ਪਰ ਉਹਨਾਂ ਤੇ ਅਸਰ ਐਸਾ ਹੋ ਗਿਆ ਸੀ ਉਹਨਾਂ ਦੇ ਜਾਣ ਤੋਂ ਪਹਿਲੇ। ਐਸਾ ਮਹਾਂਪੁਰਖਾਂ ਦਾ ਜੀਵਨ ਹੁੰਦਾ ਹੈ, ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਉਹਨਾਂ ਦਾ ਅੰਦਰੋਂ ਐਸਾ ਔਰਾ ਹੁੰਦਾ ਹੈ ਕਿ ਸਾਹਮਣੇ ਵਾਲਾ ਕੋਈ ਵਿਕਾਰੀ ਵੀ ਹੋਏ ਨਾ, ਉਹ ਵਿਕਾਰ ਆਪਣਾ ਦ੍ਰਿਸ਼ਟੀ ਵੀ ਪਾਣੀ ਚਾਹੇ ਤੇ ਉਹਦੀ ਦ੍ਰਿਸ਼ਟੀ ਵੀ ਨੀਵੀਂ ਪੈ ਜਾਂਦੀ ਹੈ। ਜੇ ਕੋਈ ਭੈਣ ਆਪਣੇ ਜੱਤ ਸੱਤ ਵਿੱਚ ਪੱਕੀ ਹੈ, ਉਹਦਾ ਔਰਾ ਐਸਾ ਹੈ, ਨਾਮ ਬੰਦਗੀ ਵਾਲੀ ਹੈ, ਕੋਈ ਵਿਕਾਰੀ ਪੁਰਖ ਦ੍ਰਿਸ਼ਟੀ ਪਾਣੀ ਵੀ ਚਾਹੇ ਤਾਂ ਵੀ ਨਹੀਂ ਪਾ ਪਾਏਗਾ, ਤਾਂ ਵੀ ਦ੍ਰਿਸ਼ਟੀ ਝੁਕ ਜਾਂਦੀ ਹੈ, ਐਸਾ ਔਰਾ ਹੁੰਦਾ ਹੈ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਕਹਿੰਦੇ ਜਿਹੜੇ ਮਹਾਰਾਜ ਤੁਹਾਨੂੰ ਚੰਗੇ ਲੱਗਦੇ ਨੇ, ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਉਹਨਾਂ ਨੇ ਹੀ ਮਾਲਕ ਵਾਹਿਗੁਰੂ ਜੀ ਨੂੰ ਜਾਣਿਆ ਹੈ। ਜਾਣ ਕੌਣ ਸਕਦਾ ਹੈ ਮਹਾਰਾਜ ਨੂੰ? ਜਿਨ੍ਹਾਂ ਦੀ ਸ਼ਰਧਾ, ਭਗਤੀ, ਸੇਵਾ, ਜਿਨ੍ਹਾਂ ਦੀ ਪ੍ਰੀਤ ਰੀਤ ਮਹਾਰਾਜ ਨੂੰ ਭਾ ਗਈ ਹੈ। ਜੋ ਤੁਮ ਭਾਨੇ, ਉਹੀਓ ਜਾਣ ਸਕਦੇ ਨੇ। ਤਿਨ ਪ੍ਰਭ ਜਾਤਾ, ਉਹਨਾਂ ਨੇ ਜਾਣਿਆ ਹੈ ਜਿਨ੍ਹਾਂ ਦੇ ਕੀਤੇ ਗਏ ਉਦਮ, ਸੇਵਾ, ਟਹਿਲ, ਚੱਲੇ ਕਦਮ, ਇਹ ਸਾਰਾ ਕੁਝ ਵਾਹਿਗੁਰੂ ਜੀ ਨੂੰ ਭਾ ਗਿਆ ਹੈ ਨਾ, ਚੰਗਾ ਲੱਗਿਆ ਹੈ, ਉਹੀਓ ਮਹਾਰਾਜ ਨੂੰ ਜਾਣ ਸਕਦੇ ਨੇ। ਤੇ ਚੰਗਾ ਕਦੋਂ ਲੱਗਦਾ ਹੈ? ਜਦੋਂ ਮਨ ਵਿੱਚ ਕੋਈ ਪਾਪ ਨਾ ਹੋਏ, ਨਿਸ਼ਕਪਟ ਹੋ ਕੇ ਜਦੋਂ ਅਸੀਂ ਸੇਵਾ ਕਰਦੇ ਹਾਂ, ਨਾਮ ਜਪਦੇ ਹਾਂ, ਬੰਦਗੀ ਕਰਦੇ ਹਾਂ, ਫਿਰ ਉਹ ਨਿਹਫਲ ਨਹੀਂ ਜਾਂਦੀ ਨਿਸ਼ਕਪਟ ਕੀਤੀ ਹੋਈ। ਤੇ ਨਿਸ਼ਕਪਟ ਕਰਦਾ ਕੌਣ ਹੈ ਕੰਮ? ਬੱਚੇ ਕਰਦੇ ਨੇ। ਉਹਨਾਂ ਦੇ ਮਨ ਵਿੱਚ ਕੋਈ ਛਲ ਕਪਟ ਨਹੀਂ ਹੁੰਦਾ, ਉਹ ਜੋ ਵੀ ਕੰਮ ਕਰਦੇ ਨੇ ਦਿਲ ਨਾਲ ਕਰਦੇ ਨੇ। ਉਹ ਤਾਂ ਹੀ ਤੇ ਅਸੀਂ ਵਿਚਾਰ ਸ਼ੁਰੂ ਕੀਤੀ ਸੀ ਕਿ ਬੱਚਿਆਂ ਵਾਂਗਰ ਸਾਰੀ ਮਹਾਰਾਜ ਦੀ ਆਗਿਆ ਦਾ ਪਾਲਣ ਕਰਨਾ ਹੈ, ਮਨ ਵਿੱਚ ਕੋਈ ਛਲ ਕਪਟ ਖੋਟ ਨਹੀਂ ਰੱਖਣਾ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਮਹਾਰਾਜ ਕਹਿੰਦੇ ਉਹਨਾਂ ਦੇ ਹੀ ਚਰਨਾਂ ਦਾ ਓਟ ਆਸਰਾ ਵੇਖੀਏ, ਉਹਨਾਂ ਦੇ ਹੀ ਮਹਾਂਪੁਰਖਾਂ ਦੀ ਸੰਗਤ ਕਰੀਏ, ਸਦਾ ਹੀ ਮਹਾਰਾਜ ਦੇ ਪਿਆਰਿਆਂ ਦੀ ਸੰਗਤ ਜਿਹੜੀ ਹੈ ਕਰਦੇ ਰਹੀਏ, ਜਿਨ੍ਹਾਂ ਨੇ ਮਹਾਰਾਜ ਨੂੰ ਜਾਣ ਲਿੱਤਾ ਹੈ, ਜਿਨ੍ਹਾਂ ਦੀ ਕੀਤੀ ਸੇਵਾ ਥਾਏ ਪਾਏ ਗਈ ਹੈ, ਤੇ ਜਿਹੜੇ ਮਹਾਰਾਜ ਨੂੰ ਚੰਗੇ ਲੱਗਦੇ ਨੇ। ਚੰਗੇ ਕੌਣ ਲੱਗਦੇ ਨੇ? ਸੇਵਕ ਸਿੱਖ ਸਭ ਪੂਜਣ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹ ਚੰਗੇ ਲੱਗਦੇ ਨੇ ਮਹਾਰਾਜ ਨੂੰ, ਉਹਨਾਂ ਦਾ ਥਾਏ ਪੈਂਦਾ ਹੈ ਜਿਹੜੇ ਆਗਿਆ ਨੂੰ ਸਤ ਸਤ ਕਰ ਮੰਨਦੇ ਨੇ। ਮਹਾਰਾਜ ਕਿਰਪਾ ਕਰਨ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਬੱਚਾ ਕੁਝ ਮੰਗਦਾ ਹੈ ਨਾ ਜਦੋਂ ਆਪਣੇ ਮਾਂ ਪਿਓ ਕੋਲੋਂ, ਤੇ ਕਦੀ ਨਹੀਂ ਇਹ ਸੋਚਦਾ ਕਿ ਇਹਦੇ ਬਦਲੇ ਮੈਂ ਇਹ ਕੀਤਾ ਜਾਂ ਮੈਂ ਕਰਾਂਗਾ। ਉਹਨੂੰ ਪਤਾ ਹੁੰਦਾ ਨਾ ਮੈਂ ਕੁਝ ਕੀਤਾ ਤੇ ਨਾ ਮੈਂ ਕੁਝ ਕਰ ਸਕਦਾ ਵਾਂ। ਉਹਦੇ ਮਨ 'ਚ ਕਦੀ ਨਹੀਂ ਹੁੰਦਾ। ਅਸੀਂ ਜਦੋਂ ਮਹਾਰਾਜ ਕੋਲੋਂ ਮੰਗੀਏ ਨਾ, ਤੇ ਵੀ ਇੰਝ ਹੀ ਮੰਗੀਏ, ਨਾ ਅਸੀਂ ਕੁਝ ਕੀਤਾ ਮਹਾਰਾਜ, ਨਾ ਅਸੀਂ ਕਰਨ ਦੇ ਯੋਗ ਹਾਂ, ਸਿਰਫ ਤੁਹਾਡੀ ਤਰਸ ਕਰਕੇ ਹੀ ਸਾਨੂੰ ਦਾਤ ਮਿਲ ਸਕਦੀ ਹੈ। ਜੇ ਮਨ ਵਿੱਚ ਇਹ ਅਭਿਮਾਨ ਆ ਜਾਏ ਨਾ, ਅਸੀਂ 40 ਦਿਨ ਪੂਰਾ ਗੁਰਦੁਆਰਾ ਸਾਹਿਬ ਆਏ ਹਾਂ, ਅਸੀਂ ਇੰਨੀ ਸੇਵਾ ਕੀਤੀ ਹੈ ਮਹਾਰਾਜ, ਇੰਨਾ ਤਾਂ ਸਾਡਾ ਬਣਦਾ ਹੈ, ਫਿਰ ਮਹਾਰਾਜ ਨੂੰ ਕੀਤੀ ਗਈ ਸੇਵਾ ਤੇ ਬੇਨਤੀ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ, ਭਾਂਦੀ ਨਹੀਂ ਮਹਾਰਾਜ ਨੂੰ, ਕਿਉਂਕਿ ਹਿਸਾਬ ਕਿਤਾਬ ਵਿੱਚ ਹਮੇਸ਼ਾ ਹੀ ਨੁਕਸਾਨ ਰਹਿੰਦਾ ਹੈ। ਕਦੀ ਵੀ ਤੁਸੀਂ ਦੁਨਿਆਵੀ ਤੌਰ ਤੇ ਵੀ ਮਾਂ ਪਿਓ ਨਾਲ ਹਿਸਾਬ ਕਰ ਲਓ ਤਾਂ ਵੀ ਤੁਸੀਂ ਘਾਟੇ 'ਚ ਰਹੋਗੇ, ਜੇ ਅੰਤਰੀਵ ਭਾਵ ਨਾਲ ਗੁਰੂ ਸਾਹਿਬ ਨਾਲ ਹਿਸਾਬ ਕਿਤਾਬ ਕਰ ਲਓ ਤਾਂ ਵੀ ਸਦਾ ਘਾਟੇ 'ਚ ਰਹੋਗੇ।
ਇੱਥੇ ਸਦਾ ਹੀ ਦਇਆ ਤੇ ਪ੍ਰੇਮ ਮੰਗਣਾ ਹੈ। ਮਹਾਰਾਜ ਕਿਰਪਾ ਕਰਨ, ਬਾਣੀ ਹਿਰਦੇ ਵਿੱਚ ਵਸੇ, ਬਾਣੇ ਦੀ ਸਦਾ ਲਾਜ ਰਹੇ, ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।